Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ, ਜਿਸ ਦਾ ਨਾਮ ਹੈ ਅਚੇਤਨ ਮਨ ਦਾ ਰੁਝਾਨ ਜੀਵਨ-ਮੁਖੀ ਹੈ। ਤੁਹਾਡੇ ਮਾਨਸਿਕ ਜੀਵਨ ਦਾ 90% ਤੋਂ ਵੀ ਵੱਧ ਅਚੇਤਨ ਹੈ। ਜਿਹੜੇ ਲੋਕ ਇਸ ਦੀ ਵੱਡੀ ਸ਼ਕਤੀ ਦਾ ਇਸਤੇਮਾਲ ਕਰਨੋਂ ਖੁੰਝ ਜਾਂਦੇ ਹਨ, ਉਹ ਬਹੁਤ ਤੰਗ ਸੀਮਾਵਾਂ ਵਾਲਾ ਜੀਵਨ ਜਿਉਂਦੇ ਹਨ। ਤੁਹਾਡੀ ਮਾਨਸਿਕ ਕਾਰਜ ਪ੍ਰਣਾਲੀ ਹਮੇਸ਼ਾ ਜੀਵਨ-ਮੁਖੀ ਅਤੇ ਉਸਾਰੂ ਹੈ। ਤੁਹਾਡਾ ਅਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਅਤੇ ਇਸ ਦੇ ਸਾਰੇ ਪ੍ਰਮੁੱਖ ਕਾਰਜਾਂ ਨੂੰ ਕੰਟਰੋਲ ਕਰਦਾ ਹੈ। ਇਹ 24 ਘੰਟੇ ਕੰਮ ਕਰਦਾ ਹੈ ਅਤੇ ਕਦੇ ਨਹੀਂ ਸੌਂਦਾ। ਇਹ ਹਮੇਸ਼ਾ ਤੁਹਾਡੀ ਮਦਦ ਕਰਦਾ ਹੈ ਅਤੇ ਤੁਹਾਨੂੰ ਨੁਕਸਾਨ ਤੋਂ ਬਚਾਉਂਦਾ ਹੈ। ਤੁਹਾਡਾ ਅਚੇਤਨ ਮਨ ਅਨੰਤ ਜੀਵਨ ਅਤੇ ਅਸੀਮ ਵਿਦਵਤਾ ਦੇ ਸੰਪਰਕ ਵਿੱਚ ਹੈ ਅਤੇ ਇਸ ਦੇ ਆਵੇਗ ਅਤੇ ਵਿਚਾਰ ਹਮੇਸ਼ਾ ਜੀਵਨ-ਮੁਖੀ ਹੁੰਦੇ ਹਨ। ਮਹਾਨ ਅਤੇ ਸਾਊ ਜੀਵਨ ਲਈ ਉਤਸ਼ਾਹ ਅਤੇ ਨਜ਼ਰੀਆ ਅਚੇਤਨ ਮਨ ਚੋਂ ਹੀ ਉਪਜਦੇ ਹਨ। ਤੁਹਾਡੇ ਗਹਿਰੇ ਵਿਸ਼ਵਾਸ ਉਹ ਹਨ ਜਿਨ੍ਹਾਂ ਬਾਰੇ ਤੁਸੀਂ ਤਰਕਸ਼ੀਲ ਬਹਿਸ ਨਹੀਂ ਕਰ ਸਕਦੇ। ਇਹ ਅਚੇਤਨ ਵਿੱਚੋਂ ਆਉਂਦੇ ਹਨ। ਤੁਹਾਡਾ ਅਚੇਤਨ ਫੁਰਨਿਆਂ, ਆਵੇਗਾਂ, ਅਹਿਸਾਸਾਂ, ਸੂਚਨਾਵਾਂ, ਗੁਜ਼ਾਰਿਸ਼ਾਂ ਅਤੇ ਵਿਚਾਰਾਂ ਲਈ ਗੁਫ਼ਤਗੂ ਕਰਦਾ ਹੈ ਅਤੇ ਇਹ ਹਮੇਸ਼ਾ ਤੁਹਾਨੂੰ ਉੱਭਰਨ, ਤਬਦੀਲ ਹੋਣ, ਅੱਗੇ ਵਧਣ, ਸਾਹਸੀ ਹੋਣ ਅਤੇ ਬੁਲੰਦੀਆਂ ਨੂੰ ਛੂਹਣ ਲਈ ਕਹਿੰਦਾ ਹੈ। ਪਿਆਰ ਦੀ ਖਾਹਿਸ਼, ਦੂਜਿਆਂ ਦਾ ਜੀਵਨ ਬਚਾਉਣਾ ਵਰਗੇ ਜਜ਼ਬੇ ਅਚੇਤਨ ਮਨ ਦੀਆਂ ਖਾਹਿਸ਼ਾਂ ਵਿੱਚੋਂ ਆਉਂਦੇ ਹਨ। ਮਿਸਾਲ ਵਜੋਂ 18 ਅਪ੍ਰੈਲ 1906 ਦੇ ਸਾਨ ਫਰਾਂਸਿਸਕੋ ਦੇ ਭੂਚਾਲ ਅਤੇ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ ਅਪਾਹਜ ਅਤੇ ਲੰਮੇ ਸਮੇਂ ਤੋਂ ਬਿਮਾਰ ਬੰਦੇ ਵੀ ਰਾਹਤ ਕਾਰਜਾਂ ਵਿੱਚ ਜੁਟ ਗਏ ਅਤੇ ਬਹਾਦਰੀ ਦੇ ਕਾਰਨਾਮੇ ਕਰਨ ਲੱਗੇ। ਉਹਨਾਂ ਅੰਦਰ ਦੂਜਿਆਂ ਨੂੰ ਬਚਾਉਣ ਦੀ ਭਾਵਨਾ ਜਾਗਰਿਤ ਹੋਈ ਅਤੇ ਉਹਨਾਂ ਦੇ ਅਚੇਤਨ ਮਨ ਨੇ ਇਸ ਦੇ ਅਨੁਸਾਰ ਹੁੰਗਾਰਾ ਭਰਿਆ। ਮਹਾਨ ਕਲਾਕਾਰ, ਸੰਗੀਤਕਾਰ, ਸ਼ਾਇਰ, ਬੁਲਾਰੇ ਅਤੇ ਲੇਖਕ ਆਪਣੀਆਂ ਅਚੇਤਨ ਸ਼ਕਤੀਆਂ ਨਾਲ ਇਕਸੁਰ ਹੋ ਕੇ ਉਤਸ਼ਾਹ ਪ੍ਰਾਪਤ ਕਰਦੇ ਹਨ। ਮਿਸਾਲ ਵਜੋਂ ਰਾਬਰਟ ਲੂਈ ਸਟੀਵਨਸਨ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਨੂੰ ਚਾਰਜ ਕਰਨ ਲਈ ਉਹਨੂੰ ਨਵੀਆਂ ਕਹਾਣੀਆਂ ਸੁਝਾਉਣ ਦੇ ਆਹਰ ਲਾ ਦਿੰਦਾ ਸੀ। ਜਦੋਂ ਉਹਦਾ ਬੈਂਕ ਖਾਤਾ ਖਾਲੀ ਹੋਣ ਲੱਗਦਾ ਤਾਂ ਆਪਣੇ ਅਚੇਤਨ ਮਨ ਨੂੰ ਵਧੀਆ, ਹੱਥੋਂ ਹੱਥ ਵਿਕਣ ਵਾਲੀ ਧਮਾਕੇਦਾਰ ਰਚਨਾ ਸੁਝਾਉਣ ਲਈ ਕਹਿੰਦਾ। ਸਟੀਵਨਸਨ ਨੇ ਦੱਸਿਆ ਕਿ ਉਹਦਾ ਅਚੇਤਨ ਮਨ ਇੱਕ ਇੱਕ ਕਰਕੇ ਉਹਨੂੰ ਕਹਾਣੀਆਂ ਸੁਝਾਉਂਦਾ ਸੀ। ਮਿਸਾਲ ਵਜੋਂ ਰਾਬਰਟ ਲੂਈ ਸਟੀਵਨਸਨ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਨੂੰ ਚਾਰਜ ਕਰਨ ਲਈ ਉਹਨੂੰ ਨਵੀਆਂ ਕਹਾਣੀਆਂ ਸੁਝਾਉਣ ਦੇ ਆਹਰ ਲਾ ਦਿੰਦਾ ਸੀ। ਜਦੋਂ ਉਹਦਾ ਬੈਂਕ ਖਾਤਾ ਖਾਲੀ ਹੋਣ ਲੱਗਦਾ ਤਾਂ ਉਹ ਆਪਣੇ ਅਚੇਤਨ ਨੂੰ ਵਧੀਆ, ਹੱਥੋਂ ਹੱਥ ਵਿਕਣ ਵਾਲੀ ਧਮਾਕੇਦਾਰ ਰਚਨਾ ਸੁਝਾਉਣ ਲਈ ਕਹਿੰਦਾ। ਸਟੀਵਨਸਨ ਨੇ ਦੱਸਿਆ ਕਿ ਉਸ ਦਾ ਅਚੇਤਨ ਮਨ ਇੱਕ ਇੱਕ ਕਰਕੇ ਉਸ ਨੂੰ ਕਹਾਣੀਆਂ ਸੁਝਾਉਂਦਾ ਸੀ, ਜਿਵੇਂ ਕਿਸੇ ਲੜੀਵਾਰ ਲਿਖਤ ਦੀਆਂ ਕਿਸ਼ਤਾਂ ਹੋਣ। ਇਹ ਦਰਸਾਉਂਦਾ ਹੈ ਕਿ ਤੁਹਾਡਾ ਅਚੇਤਨ ਮਨ ਕਿੰਨਾ ਵੱਡਾ ਹੈ ਅਤੇ ਤੁਹਾਡੇ ਦੁਆਰਾ ਉਹ ਵੱਡੇ ਕਾਰਜ ਕਰਵਾ ਦਿੰਦਾ ਹੈ।
ਜਿਹੜੇ ਤੁਹਾਡੇ ਚੇਤਨ ਮਨ ਦੇ ਚਿੱਤ ਚੇਤੇ ਵੀ ਨਹੀਂ ਹੁੰਦੇ। ਅਚੇਤਨ ਮਨ ਦੇ ਮਹੱਤਵ ਨੂੰ ਤਸਲੀਮ ਕਰਦਿਆਂ ਇੱਕ ਵੱਖਰੇ ਅੰਦਾਜ਼ ਨਾਲ ਮਾਰਕ ਟਵੇਨ ਇਸ ਪ੍ਰਕਾਰ ਕਹਿੰਦਾ ਹੈ ਕਿ ਉਸਨੇ ਸਾਰੀ ਉਮਰ ਆਪਣੇ ਆਪ ਤਾਂ ਕੋਈ ਕੰਮ ਕੀਤਾ ਹੀ ਨਹੀਂ, ਉਸ ਦੇ ਸਾਰੇ ਵਿਅੰਗ, ਲੇਖ ਅਤੇ ਮਹਾਨ ਲਿਖਤਾਂ ਅਚੇਤਨ ਮਨ ਦੀ ਬਦੌਲਤ ਸਨ। ਮਾਨਸਿਕ ਕਾਰਜਾਂ ਨੂੰ ਸਰੀਰ ਕਿਵੇਂ ਜ਼ਾਹਿਰ ਕਰਦਾ ਹੈ? ਤੁਹਾਡੇ ਅਚੇਤਨ ਅਤੇ ਚੇਤਨ ਮਨ ਦੀ ਆਪਸੀ ਪ੍ਰਤੀਕਿਰਿਆ ਪ੍ਰਭਾਵਿਤ ਨਰਵਸ ਸਿਸਟਮ ਵਿੱਚ ਵੀ ਪ੍ਰਤੀਕਿਰਿਆ ਦੀ ਮੰਗ ਕਰਦੀ ਹੈ। ਸੈਰੀਬਰਲ ਸਪਾਈਨਲ ਸਿਸਟਮ, ਦਿਮਾਗ ਤੇ ਸਪਾਈਨਲ ਦਾ ਸੰਯੁਕਤ ਰੂਪ, ਤੁਹਾਡੇ ਚੇਤਨ ਮਨ ਦਾ ਅੰਗ ਹੈ ਅਤੇ ਹਮਦਰਦ ਪ੍ਰਣਾਲੀ ਤੁਹਾਡੇ ਅਚੇਤਨ ਮਨ ਦਾ ਅੰਗ ਹੈ। ਸੈਰੀਬਰ ਸਪਾਈਨਲ ਸਿਸਟਮ ਅਜਿਹਾ ਮਾਧਿਅਮ ਹੈ ਜਿਸ ਰਾਹੀਂ ਤੁਸੀਂ ਆਪਣੇ ਚੇਤਨ ਪ੍ਰਤੱਖਣ ਪੰਜ ਗਿਆਨ ਇੰਦਰੀਆਂ ਰਾਹੀਂ ਪ੍ਰਾਪਤ ਕਰਦੇ ਹੋ ਅਤੇ ਸਮੁੱਚੇ ਸਰੀਰ ਦੀ ਕਾਰਜ ਪ੍ਰਣਾਲੀ ਤੇ ਕੰਟਰੋਲ ਕਰਦੇ ਹੋ। ਇਸ ਸਿਸਟਮ ਦੀਆਂ ਤੰਤਰੀਆਂ, ਭਾਵ ਨਰਵਸ, ਤੁਹਾਡੇ ਦਿਮਾਗ ਵਿੱਚ ਹੁੰਦੀਆਂ ਹਨ ਅਤੇ ਇਹ ਚੋਣਕਾਰ, ਫੈਸਲਾ ਕਾਊ ਲਊ ਅਤੇ ਸੁਚੇਤ ਮਾਨਸਿਕ ਕਾਰਜਾਂ ਦਾ ਮਾਰਗ ਹੈ। ਹਮਦਰਦ ਪ੍ਰਣਾਲੀ, ਜਿਸ ਨੂੰ ਅਕਸਰ ਸਵੈ ਇੱਛਾ ਰਹਿਤ ਤੰਤਰ ਪ੍ਰਬੰਧ ਵੀ ਕਿਹਾ ਜਾਂਦਾ ਹੈ, ਦਾ ਕੇਂਦਰ ਮਿਹਦੇ ਦੇ ਪਿੱਛੇ ਦੀ ਨਾੜੀ ਗ੍ਰੰਥੀ ਹੈ, ਜਿਸ ਨੂੰ ਸੂਰਜੀ ਜਾਲ ਵੀ ਕਿਹਾ ਜਾਂਦਾ ਹੈ ਅਤੇ ਕਈ ਦਫਾ ਇਸ ਨੂੰ ਪੇਟ ਦਾ ਦਿਮਾਗ ਵੀ ਕਹਿ ਲਿਆ ਜਾਂਦਾ ਹੈ। ਇਹ ਉਹਨਾਂ ਮਾਨਸਿਕ ਕਾਰਜਾਂ ਦਾ ਮਾਰਗ ਹੈ ਜਿਹੜੇ ਅਚੇਤ ਪੱਧਰ ਤੇ ਸਰੀਰ ਦੇ ਮੁੱਖ ਕਾਰਜਾਂ ਨੂੰ ਚਲਾਉਂਦੇ ਹਨ। ਇਹ ਦੋਵੇਂ ਸਿਸਟਮ ਵੱਖੋ ਵੱਖਰੇ ਜਾਂ ਮਿਲ ਕੇ ਕੰਮ ਕਰ ਸਕਦੇ ਹਨ। ਜੱਜ ਥਾਮਸ ਟਰੋਵਾਰਡ ਆਪਣੀ ਕਿਤਾਬ ਮਾਨਸਿਕ ਵਿਗਿਆਨ ਬਾਰੇ ਐਡਿਨਬਰਗ ਲੈਕਚਰ ਵਿੱਚ ਕਹਿੰਦਾ ਹੈ, ਵੇਗਸ ਨਰਵ, ਦਿਲ, ਫੇਫੜੇ, ਪਾਚਨ ਪ੍ਰਣਾਲੀ ਨੂੰ ਕੰਟਰੋਲ ਕਰਨ ਵਾਲੀਆਂ ਤੰਤੀਆਂ, ਦਿਮਾਗ ਦੇ ਸੈਰੀਬਲ ਹਿੱਸੇ ਚੋਂ ਸਵੈ ਇੱਛਤ ਸਿਸਟਮ ਦੇ ਇੱਕ ਭਾਗ ਵਿੱਚੋਂ ਗੁਜ਼ਰਦੀ ਹੈ ਅਤੇ ਇਸ ਦੁਆਰਾ ਅਸੀਂ ਬੋਲਣ ਵਾਲੇ ਅੰਗਾਂ ਨੂੰ ਕੰਟਰੋਲ ਕਰਦੇ ਹਾਂ। ਇੱਥੇ ਇਹ ਛਾਤੀ ਵੱਲ ਜਾਂਦੀ ਹੈ ਅਤੇ ਦਿਲ ਅਤੇ ਫੇਫੜਿਆਂ ਨੂੰ ਸੰਭਾਲਦੀ ਹੈ। ਆਖਰਕਾਰ ਡਾਇਆਫਰਾਮ ਵਿੱਚੋਂ ਗੁਜ਼ਰ ਕੇ ਉੱਪਰਲੀ ਜਿਲਦ ਗੁਆ ਲੈਂਦੀ ਹੈ, ਜੋ ਸਵੈ ਇੱਛਤ ਤੰਤੀਆਂ ਦੀ ਪਛਾਣ ਹੁੰਦੀ ਹੈ ਅਤੇ ਹਮਦਰਦ ਸਿਸਟਮ ਦਾ ਅੰਗ ਬਣ ਜਾਂਦੀਆਂ ਹਨ ਅਤੇ ਦੋਵਾਂ ਸਿਸਟਮਾਂ ਵਿੱਚ ਸੰਪਰਕ ਬਣਾ ਕੇ ਮਨੁੱਖ ਨੂੰ ਸਰੀਰਕ ਪੱਧਰ ਤੇ ਇੱਕ ਇਕਾਈ ਬਣਾ ਦਿੰਦੀ ਹੈ। ਇਸੇ ਤਰ੍ਹਾਂ ਹੀ ਦਿਮਾਗ ਦੇ ਵੱਖੋ ਵੱਖਰੇ ਖੇਤਰ ਮਨ ਦੀਆਂ ਬਾਹਰਮੁਖੀ ਤੇ ਅੰਤਰਮੁਖੀ ਸਰਗਰਮੀਆਂ ਵਿੱਚ ਆਪਣਾ ਸੰਬੰਧ ਦਰਸਾਉਂਦੇ ਹਨ। ਆਮ ਸ਼ਬਦਾਂ 'ਚ ਅਸੀਂ ਦਿਮਾਗ ਦੇ ਬਾਹਰੀ ਭਾਗ ਨੂੰ ਬਾਹਰਮੁਖੀ ਮਨ ਅਤੇ ਅੰਦਰੂਨੀ ਭਾਗ ਨੂੰ ਅੰਤਰਮੁਖੀ ਮਨ ਨਾਲ ਜੋੜਦੇ ਹਾਂ, ਜਦੋਂ ਕਿ ਵਿਚਕਾਰਲੇ ਭਾਗ ਵਿੱਚ ਦੋਵਾਂ ਦੇ ਸਾਂਝੇ ਗੁਣ ਹੁੰਦੇ ਹਨ। ਮਾਨਸਿਕ ਅਤੇ ਸਰੀਰਕ ਅੰਤਰਕਿਰਿਆ ਨੂੰ ਸਮਝਣ ਦਾ ਇੱਕ ਸੌਖਾ ਤਰੀਕਾ ਇਹ ਹੈ ਕਿ ਤੁਹਾਡਾ ਚੇਤਨ ਮਨ ਇੱਕ ਵਿਚਾਰ ਗ੍ਰਹਿਣ ਕਰਦਾ ਹੈ ਜੋ ਆਪਣੇ ਅਨੁਸਾਰ ਸਵੈ ਇੱਛਤ ਤੰਤਰ ਸਿਸਟਮ ਵਿੱਚ ਕੰਪਨ ਪੈਦਾ ਕਰਦਾ ਹੈ।
ਇਹ ਬਦਲੇ ਵਿੱਚ ਸਵੈ ਇੱਛਾ ਰਹਿਤ ਤੰਤਰੀ ਸਿਸਟਮ ਵਿੱਚ ਸਮਾਨ ਕਰੰਟ ਪੈਦਾ ਕਰਨ ਦਾ ਕਾਰਨ ਬਣਦਾ ਹੈ ਅਤੇ ਵਿਚਾਰ ਅਚੇਤਨ ਮਨ ਤੱਕ ਪਹੁੰਚ ਜਾਂਦਾ ਹੈ, ਜੋ ਇੱਕ ਕਰਤਾਰੀ ਮਾਧਿਅਮ ਹੈ। ਇਸ ਪ੍ਰਕਾਰ ਤੁਹਾਡੇ ਵਿਚਾਰ ਵਸਤਾਂ ਵਿੱਚ ਤਬਦੀਲ ਹੁੰਦੇ ਹਨ। ਤੁਹਾਡੇ ਚੇਤਨ ਮਨ ਦੁਆਰਾ ਗ੍ਰਹਿਣ ਕੀਤੀ ਗਈ ਅਤੇ ਸੱਚ ਮੰਨੀ ਗਈ ਹਰ ਸੋਚ ਨੂੰ ਤੁਹਾਡਾ ਦਿਮਾਗ ਗ੍ਰਹਿਣ ਕਰਦਾ ਹੈ ਅਤੇ ਤੁਹਾਡੇ ਸੂਰਜੀ ਜਾਲ ਤੱਕ ਪਹੁੰਚਾ ਦਿੰਦਾ ਹੈ, ਜੋ ਤੁਹਾਡੇ ਚੇਤਨ ਮਨ ਦਾ ਦਿਮਾਗ ਹੈ। ਉਹ ਇਸ ਸੋਚ ਨੂੰ ਮਾਸ ਵਿੱਚ ਤਬਦੀਲ ਕਰ ਕੇ ਇੱਕ ਯਥਾਰਥ ਵਜੋਂ ਆਪਣੀ ਦੁਨੀਆ ਵਿੱਚ ਲੈ ਆਉਂਦਾ ਹੈ। ਸਰੀਰ ਦੀ ਸੰਭਾਲ ਕਰਨ ਵਾਲਾ ਵਿਵੇਕ ਕਿੱਥੇ ਹੈ? ਤੁਸੀਂ ਜਦ ਸੈੱਲ ਪ੍ਰਣਾਲੀ, ਅੰਗਾਂ ਦੀ ਰਚਨਾ ਦੇ ਪ੍ਰਸੰਗ ਵਿੱਚ ਅੱਖਾਂ, ਕੰਨ, ਦਿਲ, ਪਿੱਤਾ, ਪਿਸ਼ਾਬ ਥੈਲੀ ਆਦਿ ਦਾ ਅਧਿਐਨ ਕਰਦੇ ਹੋ, ਤਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਸਾਰੇ ਸੈੱਲਾਂ ਦੇ ਸਮੂਹ ਨਾਲ ਬਣਦੇ ਹਨ ਤਾਂ ਕਿ ਉਹ ਇਕੱਠਿਆਂ ਕੰਮ ਕਰ ਸਕਣ, ਆਦੇਸ਼ ਲੈਣ ਯੋਗ ਬਣ ਸਕਣ ਅਤੇ ਚੇਤਨ ਮਨ ਦੇ ਹੁਕਮ ਅਨੁਸਾਰ ਆਪਣੇ ਹਿੱਸੇ ਦਾ ਕੰਮ ਕਰ ਸਕਣ। ਇਕਲੌਤੇ ਸੈੱਲ ਵਾਲੇ ਜੀਵ ਦਾ ਅਧਿਐਨ ਕੀਤਿਆਂ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਜਟਿਲ ਸਰੀਰ ਵਿੱਚ ਕੀ ਹੋ ਰਿਹਾ ਹੈ। ਭਾਵੇਂ ਇਕਲੌਤੇ ਸੈੱਲ ਵਾਲੇ ਜੀਵ ਵਿੱਚ ਅੰਗ ਨਹੀਂ ਹੁੰਦੇ, ਪਰ ਫਿਰ ਵੀ ਉਸ ਦੇ ਮਨ ਦੀ ਕਿਰਿਆ ਪ੍ਰਤੀਕਿਰਿਆ ਦਾ ਸਬੂਤ ਦਿੰਦਾ ਹੈ, ਜਿਸ ਦੁਆਰਾ ਉਹ ਗਤੀ, ਸਹਿਜਤਾ ਅਪਣਾਉਣ ਲੱਗਦਾ ਹੈ ਅਤੇ ਬਾਹਰ ਕੱਢਣ ਦੇ ਕਾਰਜ ਵੀ ਕਰਦਾ ਹੈ। ਕਈਆਂ ਅਨੁਸਾਰ ਉਸ ਅੰਦਰ ਬੁੱਧੀਮੱਤਾ ਹੈ, ਜੇਕਰ ਇਸ ਨੂੰ ਇਕੱਲਿਆਂ ਛੱਡ ਦਿਓ ਤਾਂ ਆਪਣੇ ਸਰੀਰ ਦਾ ਧਿਆਨ ਰੱਖ ਲਵੇਗਾ। ਇਹ ਸੱਚ ਹੈ, ਪਰ ਕਠਿਨ ਇਹ ਹੈ ਕਿ ਚੇਤਨ ਮਨ ਹਮੇਸ਼ਾ ਆਪਣੀਆਂ ਪੰਜ ਗਿਆਨ ਇੰਦਰੀਆਂ ਦੁਆਰਾ ਦਖਲ ਦਿੰਦਾ ਹੈ, ਜਿਸ ਦਾ ਆਧਾਰ ਬ੍ਰਹਮ ਰੂਪ ਹੈ, ਜਿਸ ਦੇ ਕਾਰਨ ਝੂਠੇ ਵਿਸ਼ਵਾਸ, ਡਰ ਅਤੇ ਨਜ਼ਰੀਏ ਬਣਦੇ ਹਨ। ਜਦੋਂ ਡਰ, ਝੂਠੇ ਵਿਸ਼ਵਾਸ ਅਤੇ ਨਕਾਰਾਤਮਕ ਬਿੰਬ ਤੁਹਾਡੇ ਅਚੇਤਨ ਮਨ 'ਚ ਬਣਦੇ ਹਨ, ਤਾਂ ਅਚੇਤਨ ਮਨ ਕੋਲ ਵਿਸ਼ੇਸ਼ ਨਕਸ਼ੇ ਅਨੁਕੂਲ ਕੰਮ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਦਾ। ਅਚੇਤਨ ਮਨ ਲਗਾਤਾਰ ਆਮ ਚੰਗਿਆਈ ਲਈ ਕੰਮ ਕਰਦਾ ਹੈ। ਤੁਹਾਡਾ ਅੰਤਰਮੁਖੀ ਨਿੱਜ ਹੀ ਸਭ ਦੀ ਚੰਗਿਆਈ ਲਈ ਕੰਮ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਉਹ ਸਭ ਵਸਤਾਂ ਦੇ ਪਿੱਛੇ ਸਦਭਾਵਨਾ ਦੇ ਅੰਦਰੂਨੀ ਸਿਧਾਂਤ ਨੂੰ ਪ੍ਰਤੀਬਿੰਬਤ ਕਰਦਾ ਰਹਿੰਦਾ ਹੈ। ਤੁਹਾਡੇ ਅਚੇਤਨ ਮਨ ਦੀ ਆਪਣੀ ਇੱਛਾ ਸ਼ਕਤੀ ਹੈ ਅਤੇ ਇਹ ਆਪਣੇ ਆਪ 'ਚ ਇੱਕ ਹਕੀਕਤ ਹੈ। ਇਹ ਦਿਨ ਰਾਤ ਕੰਮ ਕਰਦਾ ਹੈ। ਤੁਸੀਂ ਇਸ ਨੂੰ ਵੇਖ, ਸੁਣ ਜਾਂ ਨਿਰਮਾਣ ਕਰਦਿਆਂ ਮਹਿਸੂਸ ਨਹੀਂ ਕਰ ਸਕਦੇ, ਕਿਉਂਕਿ ਇਹ ਸਭ ਸ਼ਾਂਤ ਪ੍ਰਕਿਰਿਆ ਤੁਹਾਡੇ ਅਚੇਤਨ ਮਨ ਦਾ ਆਪਣਾ ਜੀਵਨ ਹੈ, ਜੋ ਹਮੇਸ਼ਾ ਸਦਭਾਵਨਾ, ਸਿਹਤ, ਸ਼ਾਂਤੀ ਦੀ ਦਿਸ਼ਾ 'ਚ ਕੰਮ ਕਰਦਾ ਹੈ। ਇਹ ਇਸ ਦੇ ਅੰਦਰਲਾ ਦੈਵੀ ਗੁਣ ਹੈ, ਜੋ ਹਰ ਸਮੇਂ ਤੁਹਾਡੇ ਦੁਆਰਾ ਆਪਣੇ ਆਪ ਨੂੰ ਜ਼ਾਹਿਰ ਕਰਦਾ ਹੈ। ਕਿਵੇਂ ਅਸੀਂ ਅੰਦਰਲੇ ਸਦਭਾਵਨਾ ਸਿਧਾਂਤ ਨਾਲ ਛੇੜਖਾਨੀ ਕਰਦੇ ਹਾਂ? ਸਹੀ ਤਰੀਕੇ ਅਤੇ ਵਿਗਿਆਨਿਕ ਢੰਗ ਨਾਲ ਸੋਚਣ ਲਈ ਸਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ। ਸੱਚ ਨੂੰ ਜਾਣਨ ਲਈ ਅਨੰਤ ਵਿਦਵਤਾ ਤੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਦੇ ਵਿੱਚ ਸਦਭਾਵਨਾ ਹੋਣੀ ਲਾਜ਼ਮੀ ਹੈ, ਜੋ ਜੀਵਨ ਵੱਲ ਲੈ ਜਾਂਦੀ ਹੈ। ਹਰ ਇੱਕ ਵਿਚਾਰ ਜਾਂ ਕੰਮ ਜਿਸ ਦਾ ਸਦਭਾਵਨਾ ਨਹੀਂ ਹੈ, ਭਾਵੇਂ ਉਹ ਅਗਿਆਨਤਾ ਜਾਂ ਡਿਜ਼ਾਈਨ ਦੇ ਕਾਰਨ ਹੋਵੇ, ਉਸਦਾ ਸਿੱਟਾ ਕਲੇਸ਼ ਅਤੇ ਘਾਟੇ ਵਿੱਚ ਨਿਕਲਦਾ ਹੈ।
ਵਿਗਿਆਨੀ ਸਾਨੂੰ ਦੱਸਦੇ ਹਨ ਕਿ ਤੁਸੀਂ ਹਰ 11ਵੇਂ ਮਹੀਨੇ ਨਵਾਂ ਸਰੀਰ ਗ੍ਰਹਿਣ ਕਰਦੇ ਹੋ। ਇਸ ਲਈ ਵਿਗਿਆਨਿਕ ਦ੍ਰਿਸ਼ਟੀ ਤੋਂ ਤੁਸੀਂ ਸਿਰਫ 11 ਮਹੀਨੇ ਦੇ ਹੋ। ਜੇਕਰ ਤੁਸੀਂ ਡਰ, ਕ੍ਰੋਧ ਅਤੇ ਬੁਰੇ ਇਰਾਦੇ ਵਾਲੇ ਵਿਚਾਰਾਂ ਨਾਲ ਨਵਾਂ ਸਰੀਰ ਘੜਦੇ ਹੋ, ਤਾਂ ਤੁਸੀਂ ਇਹਨਾਂ ਕਮੀਆਂ ਵਾਲਾ ਸਰੀਰ ਘੜੋਗੇ ਅਤੇ ਇਸ ਲਈ ਤੁਸੀਂ ਕਿਸੇ ਹੋਰ ਨੂੰ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਦੋਸ਼ੀ ਖੁਦ ਹੋ। ਤੁਸੀਂ ਆਪਣੇ ਵਿਚਾਰਾਂ ਦਾ ਕੁੱਲ ਜੋੜ ਹੋ। ਨਾ ਪੱਖੀ ਵਿਚਾਰਾਂ ਅਤੇ ਨਾ ਪੱਖੀ ਕਲਪਨਾਵਾਂ ਨੂੰ ਸ਼ਹਿ ਨਾ ਦਿਓ, ਸਗੋਂ ਉਹਨਾਂ ਪ੍ਰਤੀ ਸੁਚੇਤ ਰਹੋ। ਹਨੇਰੇ ਤੋਂ ਛੁਟਕਾਰਾ ਪਾਉਣ ਲਈ ਚਾਨਣ ਦੀ ਲੋੜ ਹੈ ਤੇ ਠੰਡ ਤੋਂ ਬਚਣ ਦਾ ਰਾਹ ਗਰਮੀ ਹੈ। ਇਸੇ ਤਰ੍ਹਾਂ ਨਾ ਪੱਖੀ ਵਿਚਾਰਾਂ ਤੋਂ ਛੁਟਕਾਰਾ ਪਾਉਣ ਲਈ ਉਹਨਾਂ ਨੂੰ ਹਾਂ ਪੱਖੀ ਰੂਪ 'ਚ ਬਦਲੋ। ਚੰਗਿਆਈ ਨੂੰ ਸਵੀਕਾਰੋ, ਬੁਰਾਈ ਆਪਣੇ ਆਪ ਗਾਇਬ ਹੋ ਜਾਵੇਗੀ। ਊਰਜਾਵਾਨ ਹੋਣਾ ਸੁਭਾਵਿਕ ਤੇ ਬਿਮਾਰ ਰਹਿਣਾ ਅਸੁਭਾਵਿਕ ਹੈ। ਬੱਚਾ ਇਸ ਦੁਨੀਆ ਵਿੱਚ ਆਮ ਤੌਰ ਤੇ ਤੰਦਰੁਸਤ ਹਾਲਾਤ 'ਚ ਜਨਮ ਲੈਂਦਾ ਹੈ। ਉਸ ਦੇ ਸਾਰੇ ਅੰਗ ਠੀਕ ਕੰਮ ਕਰਦੇ ਹੁੰਦੇ ਹਨ। ਇਹ ਇੱਕ ਸੁਭਾਵਿਕ ਹਾਲਤ ਹੈ ਤੇ ਸਾਨੂੰ ਤੰਦਰੁਸਤ, ਊਰਜਾਵਾਨ ਅਤੇ ਮਜ਼ਬੂਤ ਹੋਣਾ ਚਾਹੀਦਾ ਹੈ। ਆਪਣੇ ਆਪ ਨੂੰ ਕਾਇਮ ਰੱਖਣਾ ਸੁਭਾਵਿਕ ਅਤੇ ਮਜ਼ਬੂਤ ਪ੍ਰਵਿਰਤੀ ਹੈ। ਇਹ ਸਭ ਤੋਂ ਸ਼ਕਤੀਸ਼ਾਲੀ, ਹਮੇਸ਼ਾ ਕਾਇਮ ਰਹਿਣ ਵਾਲਾ ਤੇ ਲਗਾਤਾਰ ਕਾਰਜਸ਼ੀਲ ਸੱਚ ਹੈ, ਜੋ ਤੁਹਾਡੀ ਅੰਦਰੂਨੀ ਕੁਦਰਤੀ ਪ੍ਰਵਿਰਤੀ ਹੈ। ਇਸ ਲਈ ਪ੍ਰਤੱਖ ਹੈ ਕਿ ਤੁਹਾਡੇ ਸਾਰੇ ਵਿਚਾਰ, ਸੋਚਾਂ ਅਤੇ ਵਿਸ਼ਵਾਸ ਵਧੇਰੇ ਤਾਕਤ ਨਾਲ ਕੰਮ ਕਰਦੇ ਹਨ। ਜੇ ਉਹ ਤੁਹਾਡੇ ਅੰਦਰ ਦੇ ਜੀਵਨ ਸਿਧਾਂਤ ਨਾਲ ਇਕਸੁਰ ਹਨ, ਤਾਂ ਤੁਹਾਨੂੰ ਹਮੇਸ਼ਾ ਸੁਰੱਖਿਅਤ ਰੱਖਣਗੇ। ਇਹ ਸਿਧਾਂਤ ਦੱਸਦਾ ਹੈ ਕਿ ਕੁਦਰਤੀ ਸਥਿਤੀ ਨੂੰ ਸਰਲ ਅਤੇ ਯਕੀਨੀ ਤੌਰ ਤੇ ਫਿਰ ਤੋਂ ਹਾਸਲ ਕੀਤਾ ਜਾ ਸਕਦਾ ਹੈ ਅਤੇ ਅਸੁਭਾਵਿਕ ਸਥਿਤੀਆਂ ਸਿਰਜਣ ਦੀ ਵੀ ਲੋੜ ਨਹੀਂ। ਬਿਮਾਰ ਹੋਣਾ ਗੈਰ ਕੁਦਰਤੀ ਹੈ। ਇਸ ਦਾ ਸਿੱਧਾ ਜਿਹਾ ਅਰਥ ਹੈ ਕਿ ਤੁਸੀਂ ਜੀਵਨ ਦੇ ਵਹਾਅ ਤੋਂ ਉਲਟ ਜਾ ਰਹੇ ਹੋ ਅਤੇ ਤੁਹਾਡੀ ਸੋਚ ਨਾ ਪੱਖੀ ਹੈ। ਜੀਵਨ ਦਾ ਨਿਯਮ ਵਿਕਾਸ ਦਾ ਨਿਯਮ ਹੈ। ਸਾਰੀ ਪ੍ਰਕਿਰਤੀ ਇਸ ਸਿਧਾਂਤ ਦੀ ਪ੍ਰੋੜਤਾ ਕਰਦੀ ਹੈ ਅਤੇ ਉਹ ਇਸ ਨੂੰ ਲਗਾਤਾਰ ਦਰਸਾਉਂਦੀ ਰਹਿੰਦੀ ਹੈ। ਜਿੱਥੇ ਵੀ ਵਿਕਾਸ ਹੈ, ਉੱਥੇ ਜ਼ਰੂਰ ਜੀਵਨ ਦਾ ਨਿਯਮ ਹੈ। ਜਿੱਥੇ ਵੀ ਜੀਵਨ ਹੈ, ਉੱਥੇ ਸਦਭਾਵਨਾ ਹੈ ਅਤੇ ਜਿੱਥੇ ਸਦਭਾਵਨਾ ਹੈ, ਉੱਥੇ ਤੰਦਰੁਸਤੀ ਜ਼ਰੂਰ ਹੋਵੇਗੀ। ਜੇਕਰ ਤੁਹਾਡੀ ਸੋਚ ਆਪਣੇ ਅਚੇਤਨ ਮਨ ਦੇ ਉਸਾਰੂ ਸਿਧਾਂਤ ਨਾਲ ਸਦਭਾਵਨਾ ਵਿੱਚ ਹੈ, ਤਾਂ ਤੁਸੀਂ ਆਪਣੇ ਅੰਦਰ ਰਮੇ ਸਦਭਾਵਨਾ ਦੇ ਸਿਧਾਂਤ ਦੀ ਧੁਨ ਦੇ ਨਾਲ ਹੋ। ਜੇ ਤੁਸੀਂ ਅਜਿਹੇ ਵਿਚਾਰਾਂ ਵਿੱਚ ਰੁਚੀ ਰੱਖਦੇ ਹੋ ਜੋ ਸਦਭਾਵਨਾ ਦੇ ਸਿਧਾਂਤ ਦੇ ਅਨੁਕੂਲ ਨਹੀਂ ਹਨ, ਤਾਂ ਅਜਿਹੇ ਵਿਚਾਰ ਤੁਹਾਨੂੰ ਚਿੰਬੜ ਜਾਣਗੇ, ਤੁਹਾਨੂੰ ਤੰਗ ਪਰੇਸ਼ਾਨ ਕਰਨਗੇ ਤੇ ਅੰਤ 'ਚ ਬਿਮਾਰੀਆਂ ਪੈਦਾ ਕਰਨਗੇ ਤੇ ਇਸ ਦਾ ਸਿੱਟਾ ਮੌਤ ਵਿੱਚ ਵੀ ਨਿਕਲ ਸਕਦਾ ਹੈ। ਬਿਮਾਰੀ ਦਾ ਇਲਾਜ ਕਰਨ ਵੇਲੇ ਤੁਹਾਨੂੰ ਆਪਣੇ ਅਵਚੇਤਨ ਮਨ ਦੀਆਂ ਊਰਜਾਵਾਨ ਸ਼ਕਤੀਆਂ ਨੂੰ ਆਪਣੀ ਪੂਰੀ ਪ੍ਰਣਾਲੀ ਵਿੱਚ ਵੰਡਣਾ ਪਵੇਗਾ। ਇੱਦਾਂ ਕਰਨ ਲਈ ਤੁਹਾਨੂੰ ਡਰ, ਚਿੰਤਾ, ਪਰੇਸ਼ਾਨੀਆਂ, ਨਫ਼ਰਤ ਅਤੇ ਇਸ ਪ੍ਰਕਾਰ ਦੀਆਂ ਸਾਰੀਆਂ ਵਿਨਾਸ਼ਕਾਰੀ ਸੋਚਾਂ ਨੂੰ ਬਾਹਰ ਕੱਢ ਕੇ ਸੁੱਟਣਾ ਪਵੇਗਾ, ਜਿਨ੍ਹਾਂ ਦੀ ਬਦੌਲਤ ਤੁਹਾਡੀਆਂ ਤੰਤਰੀਆਂ, ਗ੍ਰੰਥੀਆਂ ਜੋ ਫਾਲਤੂ ਵਸਤੂਆਂ ਦਾ ਨਿਕਾਸ ਕਰਦੀਆਂ ਹਨ, ਕਮਜ਼ੋਰ ਹੁੰਦੀਆਂ ਹਨ ਜਾਂ ਨਸ਼ਟ ਹੁੰਦੀਆਂ ਹਨ।
ਪੌਟਸ ਰੋਗ ਠੀਕ ਹੋ ਗਿਆ। ਪੌਟਸ ਰੋਗ ਨੂੰ ਅਸੀਂ ਪੰਜਾਬੀ ਵਿੱਚ ਰੀੜ੍ਹ ਦੀ ਹੱਡੀ ਦੀ ਟੀਬੀ ਕਹਿ ਸਕਦੇ ਹਾਂ। ਮਾਰਚ 1917 ਦੇ ਨੌਟੀਲਸ ਰਸਾਲੇ ਵਿੱਚ ਇੱਕ ਅਜਿਹੇ ਲੜਕੇ ਬਾਰੇ ਆਰਟੀਕਲ ਛਪਿਆ ਜੋ ਪੌਟਸ ਰੋਗ ਅਰਥਾਤ ਰੀੜ੍ਹ ਦੀ ਹੱਡੀ ਦੀ ਟੀਬੀ ਤੋਂ ਪੀੜਤ ਸੀ, ਪਰ ਉਹ ਠੀਕ ਹੋ ਗਿਆ ਸੀ। ਉਸ ਦਾ ਨਾਮ ਫਰੈਡਰਿਕ ਏਲੀਅਸ ਐਂਡਰਿਊ ਸੀ ਅਤੇ ਉਹ ਇੰਡੀਆਨਾਪੋਲਿਸ ਦਾ ਰਹਿਣ ਵਾਲਾ ਸੀ ਤੇ ਹੁਣ ਕਾਂਸਸ ਸਿਟੀ, ਮਿਸੌਰੀ ਦੇ ਯੂਨਾਈਟਿਡ ਸਕੂਲ ਆਫ ਕ੍ਰਿਸਚੀਅਨਿਟੀ ਦਾ ਧਰਮ ਪ੍ਰਚਾਰਕ ਸੀ। ਉਸ ਨੂੰ ਡਾਕਟਰ ਨੇ ਕਿਹਾ ਸੀ ਕਿ ਉਸ ਦਾ ਰੋਗ ਲਾ ਇਲਾਜ ਹੈ। ਉਸ ਨੇ ਪ੍ਰਾਰਥਨਾ ਸ਼ੁਰੂ ਕੀਤੀ ਅਤੇ ਟੇਢੇ ਮੇਢੇ, ਮੋੜੇ ਹੋਏ ਅਪੰਗ ਹੱਥ ਪੈਰਾਂ ਦੇ ਸਹਾਰੇ ਮੁਸ਼ਕਲ ਨਾਲ ਚੱਲਣ ਵਾਲਾ ਫਰੈਡਰਿਕ ਇੱਕ ਮਜ਼ਬੂਤ, ਸਿੱਧਾ ਤੁਰਨ ਵਾਲਾ ਤੰਦਰੁਸਤ ਮਨੁੱਖ ਬਣ ਗਿਆ। ਉਸ ਨੇ ਆਪਣੀ ਸਰੀਰਕ ਰਚਨਾ ਦਾ ਪੁਨਰ ਨਿਰਮਾਣ ਕੀਤਾ ਅਤੇ ਜਿਨ੍ਹਾਂ ਗੁਣਾਂ ਦੀ ਉਸ ਨੂੰ ਲੋੜ ਸੀ, ਉਹਨਾਂ ਨੂੰ ਦ੍ਰਿੜਤਾ ਨਾਲ ਆਪਣੇ ਅੰਦਰ ਪੈਦਾ ਕੀਤਾ। ਉਸ ਨੇ ਦਿਨ ਵਿੱਚ ਕਈ ਵਾਰੀ ਇਹ ਪ੍ਰਾਰਥਨਾ ਕੀਤੀ, ਮੈਂ ਸੰਪੂਰਨ, ਉੱਤਮ, ਮਜ਼ਬੂਤ, ਪ੍ਰੇਮ ਵਾਲਾ, ਸਦਭਾਵਨਾ ਵਾਲਾ ਤੇ ਪ੍ਰਸੰਨ ਹਾਂ। ਉਸ ਨੇ ਇਹ ਵਿਸ਼ਵਾਸ ਬਣਾਈ ਰੱਖਿਆ। ਰਾਤੀਂ ਸੌਣ ਵੇਲੇ ਅਤੇ ਸਵੇਰੇ ਉੱਠਦਿਆਂ ਸਾਰ ਉਸ ਦੇ ਬੁੱਲ੍ਹਾਂ ਤੇ ਇਹੋ ਲਫ਼ਜ਼ ਹੁੰਦੇ ਸਨ। ਉਸ ਨੇ ਦੂਜਿਆਂ ਲਈ ਪ੍ਰਾਰਥਨਾ ਕੀਤੀ ਅਤੇ ਉਹਨਾਂ ਨੂੰ ਆਪਣੇ ਪ੍ਰੇਮ ਅਤੇ ਨਿਰੋਗਤਾ ਦੇ ਵਿਚਾਰ ਭੇਜੇ। ਉਸ ਦੇ ਮਨ ਦੀ ਇਹ ਪ੍ਰਵਿਰਤੀ ਅਤੇ ਪ੍ਰਾਰਥਨਾ ਕਰਨ ਦਾ ਇਹ ਤਰੀਕਾ ਕਈ ਗੁਣਾ ਹੋ ਕੇ ਉਸ ਕੋਲ ਵਾਪਸ ਪਰਤਿਆ। ਉਸ ਦੇ ਵਿਸ਼ਵਾਸ ਅਤੇ ਦ੍ਰਿੜਤਾ ਨੇ ਉਸ ਨੂੰ ਬਹੁਤ ਲਾਭ ਪਹੁੰਚਾਇਆ। ਜਦੋਂ ਕਦੇ ਡਰ, ਕ੍ਰੋਧ, ਈਰਖਾ ਦੇ ਵਿਚਾਰ ਉਹਦਾ ਧਿਆਨ ਖਿੱਚਣ ਦਾ ਯਤਨ ਕਰਦੇ ਤਾਂ ਉਹ ਫੌਰਨ ਉਹਨਾਂ ਨੂੰ ਰੱਦ ਕਰਨ ਵਾਲੀਆਂ ਤਾਕਤਾਂ ਨੂੰ ਹਾਕ ਮਾਰਨ ਲੱਗਦਾ। ਉਸ ਦੇ ਅਵਚੇਤਨ ਮਨ ਨੇ ਉਸ ਨੂੰ ਸੁਭਾਵਿਕ ਪ੍ਰਵਿਰਤੀ ਦੇ ਅਨੁਕੂਲ ਪ੍ਰਤੀਕਿਰਿਆ ਕੀਤੀ। ਬਾਈਬਲ ਦਾ ਵੀ ਇਹੋ ਸੰਦੇਸ਼ ਹੈ, ਆਪਣੇ ਰਾਹ ਚੱਲਦੇ ਰਹੋ, ਤੁਹਾਡੇ ਵਿਸ਼ਵਾਸ ਨੇ ਤੁਹਾਨੂੰ ਸੰਪੂਰਨ ਬਣਾਇਆ ਹੈ। ਅਚੇਤਨ ਮਨ ਵਿੱਚ ਵਿਸ਼ਵਾਸ ਤੁਹਾਨੂੰ ਸੰਪੂਰਨ ਕਿਵੇਂ ਬਣਾਉਂਦਾ ਹੈ? ਇੱਕ ਨੌਜਵਾਨ ਜੋ ਅਚੇਤਨ ਮਨ ਦੀ ਨਿਰੋਗਤਾ ਸ਼ਕਤੀ ਬਾਰੇ ਮੇਰੇ ਲੈਕਚਰ ਸੁਣਨ ਆਇਆ ਕਰਦਾ ਸੀ, ਅੱਖਾਂ ਦੀ ਬਿਮਾਰੀ ਤੋਂ ਪੀੜਤ ਸੀ ਅਤੇ ਡਾਕਟਰ ਨੇ ਕਿਹਾ ਸੀ ਕਿ ਲਾਜ਼ਮੀ ਤੌਰ ਤੇ ਆਪਰੇਸ਼ਨ ਹੋਵੇਗਾ। ਉਸ ਨੇ ਆਪਣੇ ਆਪ ਨੂੰ ਕਿਹਾ, ਮੇਰੇ ਚੇਤਨ ਮਨ ਨੇ ਮੇਰੀਆਂ ਅੱਖਾਂ ਬਣਾਈਆਂ ਹਨ ਅਤੇ ਉਹ ਹੀ ਇਹਨਾਂ ਨੂੰ ਠੀਕ ਵੀ ਕਰੇਗਾ। ਹਰ ਰਾਤ ਸੌਣ ਤੋਂ ਪਹਿਲਾਂ ਉਹ ਘੁੱਕੀ ਜਿਹੀ 'ਚ ਸਮਾਧੀ ਦੀ ਅਵਸਥਾ ਅਪਣਾਉਂਦਾ ਅਤੇ ਆਪਣੇ ਡਾਕਟਰ ਉੱਪਰ ਧਿਆਨ ਕੇਂਦਰਿਤ ਕਰਦਾ। ਉਹ ਕਲਪਨਾ ਕਰਦਾ ਕਿ ਡਾਕਟਰ ਉਹਦੇ ਸਾਹਮਣੇ ਹੈ ਅਤੇ ਹੈਰਾਨੀ ਨਾਲ ਕਹਿ ਰਿਹਾ ਹੈ, ਇਹ ਤਾਂ ਚਮਤਕਾਰ ਹੋ ਗਿਆ ਹੈ। ਸੌਣ ਤੋਂ ਪਹਿਲਾਂ ਹਰ ਰੋਜ਼ 3-4 ਮਿੰਟ ਤੱਕ ਉਹ ਡਾਕਟਰ ਦੀ ਇਹ ਕਾਲਪਨਿਕ ਆਵਾਜ਼ ਸੁਣਦਾ। 3 ਹਫ਼ਤਿਆਂ ਬਾਅਦ ਉਹ ਅੱਖਾਂ ਦੇ ਮਹਾ ਡਾਕਟਰ ਕੋਲ ਪਹੁੰਚਿਆ, ਜਿਸ ਨੇ ਉਸ ਨੂੰ ਪਹਿਲੀ ਵਾਰ ਵੇਖਿਆ ਸੀ। ਡਾਕਟਰ ਨੇ ਉਸ ਨੂੰ ਕਿਹਾ, ਇਹ ਤਾਂ ਚਮਤਕਾਰ ਹੈ, ਕੀ ਹੋਇਆ ਸੀ? ਇਸ ਨੌਜਵਾਨ ਨੇ ਆਪਣੇ ਅਚੇਤਨ ਮਨ ਨੂੰ ਯਕੀਨ ਦਿਵਾਇਆ ਕਿ ਡਾਕਟਰ ਉਸ ਦਾ ਉਪਕਰਨ ਹੈ ਤੇ ਉਸੇ ਨੇ ਡਾਕਟਰ ਨੂੰ ਦਿੱਤਾ ਹੈ। ਵਾਰ-ਵਾਰ ਦੁਹਰਾ ਕੇ ਉਸਨੇ ਆਪਣੇ ਅਚੇਤਨ ਮਨ ਵਿੱਚ ਵਿਸ਼ਵਾਸ ਅਤੇ ਉਮੀਦ ਨੂੰ ਬੀਜਿਆ ਸੀ। ਉਸ ਦੇ ਅਚੇਤਨ ਮਨ ਨੇ ਉਸ ਦੀਆਂ ਅੱਖਾਂ ਠੀਕ ਕੀਤੀਆਂ। ਇਹ ਇੱਕ ਵਧੀਆ ਮਿਸਾਲ ਹੈ ਕਿ ਅਚੇਤਨ ਮਨ ਦੀ ਨਿਰੋਗਤਾ ਸ਼ਕਤੀ ਵਿੱਚ ਵਿਸ਼ਵਾਸ ਕਿਵੇਂ ਤੁਹਾਨੂੰ ਸੰਪੂਰਨ ਬਣਾ ਦਿੰਦਾ ਹੈ।
ਮੁੜ ਵਿਚਾਰ ਕਰਨ ਵਾਲੇ ਨੁਕਤਿਆਂ ਦੀ ਸੂਚੀ। ਤੁਹਾਡਾ ਅਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਤੇ ਇਹ 24 ਘੰਟੇ ਕੰਮ ਕਰਦਾ ਹੈ। ਤੁਸੀਂ ਆਪਣੀ ਨਾ ਪੱਖੀ ਸੋਚ ਨਾਲ ਇਸ ਦੇ ਜੀਵਨਦਾਨੀ ਰਾਹ ਵਿੱਚ ਰੋੜੇ ਅਟਕਾਉਂਦੇ ਹੋ। ਆਪਣੀ ਮੁਸ਼ਕਲ ਦਾ ਹੱਲ ਤਲਾਸ਼ਣ ਲਈ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਮਨ ਨੂੰ ਊਰਜਾ ਦਿਓ। ਉਹ ਤੁਹਾਨੂੰ ਹੱਲ ਲੱਭ ਕੇ ਦੇਵੇਗਾ। ਆਪਣੇ ਵਿਚਾਰਾਂ ਤੇ ਨਜ਼ਰ ਰੱਖੋ। ਹਰ ਵਿਚਾਰ ਜਿਸ ਨੂੰ ਸੱਚ ਵਾਂਗ ਸਵੀਕਾਰਿਆ ਜਾਂਦਾ ਹੈ ਨੂੰ ਤੁਹਾਡਾ ਦਿਮਾਗ ਆਪਣੇ ਸੂਰਜੀ ਜਾਲ ਨੂੰ ਭੇਜਦਾ ਹੈ, ਜੋ ਤੁਹਾਡੇ ਪੇਟ ਦਾ ਦਿਮਾਗ ਵੀ ਹੈ, ਅਤੇ ਇਹ ਵਾਸਤਵਿਕ ਸੱਚ ਦੇ ਰੂਪ ਵਿੱਚ ਤੁਹਾਡੇ ਅਨੁਭਵ ਦਾ ਅੰਗ ਬਣਦਾ ਹੈ। ਇਸ ਗੱਲ ਨੂੰ ਜਾਣੋ ਕਿ ਆਪਣੇ ਅਚੇਤਨ ਮਨ ਨੂੰ ਨਵਾਂ ਨਕਸ਼ਾ ਦੇ ਕੇ ਖੁਦ ਨੂੰ ਦੁਬਾਰਾ ਬਣਾ ਸਕਦੇ ਹੋ। ਆਪਣੇ ਅਵਚੇਤਨ ਦੀ ਪ੍ਰਵਿਰਤੀ ਹਮੇਸ਼ਾ ਜੀਵਨ ਵੱਲ ਹੁੰਦੀ ਹੈ। ਤੁਹਾਡਾ ਵਾਸਤਾ ਤੁਹਾਡੇ ਅਵਚੇਤਨ ਨਾਲ ਹੈ। ਆਪਣੇ ਅਵਚੇਤਨ ਨੂੰ ਉਹਨਾਂ ਵਸਤਾਂ ਦਿਖਾਓ ਜੋ ਸੱਚ ਹਨ। ਤੁਹਾਡਾ ਅਚੇਤਨ ਮਨ ਹਮੇਸ਼ਾ ਤੁਹਾਡੇ ਸੁਭਾਵਿਕ ਮਾਨਸਿਕ ਆਕਾਰਾਂ ਮੁਤਾਬਿਕ ਕਾਰਜ ਕਰੇਗਾ। ਹਰ 11 ਮਹੀਨੇ ਬਾਅਦ ਤੁਸੀਂ ਇੱਕ ਨਵੀਂ ਦੇਹ ਦੀ ਸਿਰਜਣਾ ਕਰਦੇ ਹੋ। ਆਪਣੇ ਵਿਚਾਰ ਤਬਦੀਲ ਕਰਕੇ ਅਤੇ ਨਿਰੰਤਰ ਤਬਦੀਲ ਹੁੰਦਾ ਰੱਖ ਕੇ ਆਪਣੇ ਸਰੀਰ ਨੂੰ ਵੀ ਤਬਦੀਲ ਕਰ ਲੈਂਦੇ ਹੋ। ਤੰਦਰੁਸਤ ਹੋਣਾ ਸਾਧਾਰਨ ਹੈ, ਬਿਮਾਰ ਹੋਣਾ ਅਸਧਾਰਨ। ਤੁਹਾਡੇ ਅੰਦਰ ਸਦਭਾਵਨਾ ਦਾ ਅੰਦਰੂਨੀ ਸਿਧਾਂਤ ਸਮਾਇਆ ਹੋਇਆ ਹੈ। ਈਰਖਾ, ਡਰ, ਚਿੰਤਾ ਤੇ ਪਰੇਸ਼ਾਨੀ ਵਰਗੀਆਂ ਸੋਚਾਂ ਤੁਹਾਡੀਆਂ ਤੰਤਰੀ ਗ੍ਰੰਥੀਆਂ ਨੂੰ ਨਸ਼ਟ ਕਰਦੀਆਂ ਹਨ, ਮਾਨਸਿਕ ਤੇ ਸਰੀਰਕ ਬਿਮਾਰੀਆਂ ਨੂੰ ਜਨਮ ਦਿੰਦੀਆਂ ਹਨ। ਜਿਸ ਚੀਜ਼ ਨੂੰ ਤੁਸੀਂ ਚੇਤਨ ਪੱਧਰ ਤੇ ਸਵੀਕਾਰਦੇ ਹੋ ਤੇ ਉਸ ਨੂੰ ਸੱਚ ਸਮਝਦੇ ਹੋ, ਉਹ ਤੁਹਾਡੇ ਮਨ, ਸਰੀਰ ਤੇ ਕਾਰਜਾਂ ਵਿੱਚ ਰੂਪਮਾਨ ਹੁੰਦੀ ਹੈ। ਚੰਗੀਆਂ ਵਸਤਾਂ ਨੂੰ ਸਵੀਕਾਰੋ ਅਤੇ ਖੁਸ਼ਹਾਲ ਜੀਵਨ ਜੀਵੋ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।